प्यारे दोस्तों प्यारपुरेशर सियाकाल जी दोस्तों फरीदकोट ਤੋਂ ਵੱਡੀ ਜਿੱਤ ਵੱਲ ਵਧ ਰਹੇ ਸਰਬਜੀਤ ਖਾਲਸਾ ਦਾ ਪਹਿਲਾ ਬਿਆਨ ਜਿਹੜਾ ਕੀ ਆਇਆ ਹੈ ਸੁਣੋ ਕੀ ਕਹਿ ਰਹੇ ਨੇ ਉਹ ਮੈਨੂੰ ਇੰਨਾ ਪਿਆਰ ਦਿੱਤਾ ਇੰਨਾ ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ सके ਉਹਨਾਂ ਦਾ ਧੰਨਵਾਦ ਕਰਦਾ ਹਾਂ ਭਾਈ ਜੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾ ਮਿੱਥੋ ਤੇਲ ਪੁਆਏ ਮੋਟਰਸਾਈਕਲ ਆ ਤੇ ਲੋ ਦੇ ਵਿੱਚ ਮੁੰਡੇ ਬਿਲਕੁਲ ਐਨ ਚੰਨੇ ਆ ਖੁੱਲ ਕੇ ਉਹਨਾਂ ਨੇ ਕਿਤੇ ਨਹੀਂ ਵਿਚਾਰਿਆ ਮੈਨੂੰ ਪਾਣੀ ਨਹੀਂ ਕਿ ਆ ਕਿਸੇ ਨੇ ਨਹੀਂ ਚਾਹ ਲੁਕਿਆ ਕਿਸੇ ਨੇ ਨਹੀਂ ਰੋਟੀ ਲੁਕਿਆ ਕਿਸੇ ਨੇ ਨਹੀਂ ਕੋਟਟਟ ਮੈਨੂੰ ਦਿਆ ਉਹ ਤਾਂ ਬਹੁਤ ਪਿਆਰ ਦਿੱਤਾ ਹੈ ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਰ ਇਹਨਾਂ ਇਨਸਫਾਰ ਮਾਲੀਅਤ ਸਿਆਣ ਦੇ ਤਫਰੀਦ ਕੋਟ ਵਾਲਿਆਂ ਨੇ ਮੈਂ ਮੈਂ ਇਹਨਾਂ ਦਾ ਸਦਾ ਹੀ ਨਹੀਂ ਰੋਗ ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ ਕਿਉਂਕਿ ਕਲਾਕਾਰਾਂ ਦੀ ਸਿਆਸਤ ਹੈ ਨਾ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਚਿਤਾ ਕੇ ਦੇਖ ਲਿਆ ਕਲਾਕਾਰਾਂ ਤੋਂ ਤਾਂ 1.5 ਸਾਲ ਦੀ ਮੰਗ ਕੋ ਬੋ ਪੰਗ ਹੋ ਗਿਆ ਲੋਕਾਂ ਦਾ ਇਹਨਾਂ ਦਾ ਬਸ ਨਹੀਂ ਹੈ ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਉੱਤੇ ਉਹਨਾਂ ਦਾ ਮੁਕੱਦਮਾ ਕਰਦੇ ਇਹਨਾਂ ਦਾ ਕੰਮ ਸੀ ਆ ਜਿਹੜੀ ਇੱਕ ਟ੍ਰੈਂਡਸ ਇਹ ਹੈ ਕਿ ਪਹਿਲਾਂ ਮੈਂ ਲੜਿਆ ਸੀ ਪਾਰਟੀ ਤੋਂ ਮਾਨ ਨਾ ਕੋਣ ਮੈਂ ਲੜਿਆ ਆਂਡੀ ਪਿੰਡ ਨੇ ਇਨ ਫੈਕਟ ਕੋਲੋਂ ਲੋਕਾਂ ਨੇ ਉਹਰੇ ਕਹਿ ਵੀ ਦਿੱਤਾ ਸੀ ਮੋਹਨ ਦੇ ਵਿੱਚ ਜੀ ਕਹਿੰਦੇ ਭਾਈ ਜੀ ਜੇ ਤੁਸੀਂ ਇਸ ਵਾਰੀ ਵੀ ਤੁਸੀਂ ਪਾਰਟੀ ਵੱਲੋਂ ਖੜਦੇ ਹੋ ਤੁਸੀਂ ਕੰਪੇਨ ਉਹ ਅਸੀਂ ਤਾਂ ਹੀ ਤੁਰੇ ਦੂਜੇ ਨਾਲ ਵੀ ਤੁਸੀਂ ਇੰਡੀਪੈਂਡੈਂਟੋਂ ਜਿਨ੍ਹਾਂ ਦੇ ਨਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਅਸੀਂ ਚਾਹੇ ਵੀ ਉਹਨਾਂ ਨੂੰ ਪਿੱਛੇ ਛੱਡ ਸਕਦੇ ਹਾਂ ਅਸੀਂ ਕਿਉਂ ਗੁਰੂ ਘਰ ਮੱਠਾ ਪਿੱਛੜਿਆ ਬਹੁਤ ਰੁਖ ਬਦਲਿਆ ਜੀ ਬਹੁਤ ਜਦੋਂ ਤੇ ਅਸੀਂ ਫੂਲ ਵਾਲਾ ਰੋਡ ਚੌਕ ਕੀਤਾ ਉਸ ਤੋਂ ਬਾਅਦ ਕਹਾਣੀ ਬਦਲ ਗਈ ਜਿਹੜੇ ਸੀ ਤਿੰਨ ਚਾਰ ਰੋਡ ਚੌਕ ਕਿਤੇ ਆ ਸਾਰਾ ਕੋਸ਼ਿਸ਼ ਬਦਲ ਕੇ